ਬੱਲੇ, ਬਾਕੀ ਸਾਰੇ ਥੱਲੇ ਥੱਲੇ। ਅਮਨ ਬਾਈ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ।
ਮਤਲਬ ਕਿਸੇ ਟਾਈਮ ਜਿਹੜੇ ਵਰਕਰਾਂ ਨੇ ਕੰਮ ਕਰਿਆ ਸੀਗਾ, ਉਹ ਕਿੱਥੇ ਇਗਨੋਰ ਹੁੰਦੇ ਤੇ ਇੱਕ ਨਵੀਂ ਮਤਲਬ ਇੱਕ ਆ ਕੇ
ਸਹਿਯੋਗ ਦਿੱਤਾ ਹੈ ਜਾਂ ਅਸੀਂ ਉਹਨਾਂ ਦੀ ਕਦਰ ਕਰਕੇ ਹੀ ਮੈਨੂੰ ਆਪ ਮੁਹਾਰੇ ਵੀ ਭਾਵੁਕ ਮੈਂ ਹੋਇਆ।
ਭਾਜਪਾ ਦੀ ਟਿਕਟ ਨਾ ਮਿਲਣ ਤੋਂ ਖਫ਼ਾ ਭਾਜਪਾ ਦੇ ਕੌਮੀ ਕਿਸਾਨ ਆਗੂ ਸਤਵੰਤ ਸਿੰਘ ਪੂਨੀਆ ਅਤੇ ਉਹਨਾਂ ਦੇ ਸਪੁੱਤਰ ਅਮਨਦੀਪ ਸਿੰਘ ਪੂਨੀਆ ਸਮਰਥਕਾਂ ਵੱਲੋਂ ਉਹਨਾਂ ਦੇ ਨਿਵਾਸ ਤੇ ਵੱਡਾ ਇਕੱਠ ਕੀਤਾ ਗਿਆ ਹੈ, ਜਿਸ ਵਿੱਚ ਲੋਕ ਸਭਾ ਸੰਗਰੂਰ ਤੋਂ ਵੱਖ-ਵੱਖ ਇਲਾਕਿਆਂ ਤੋਂ ਪੂਨੀਆ ਸਮਰਥਕ ਵੱਡੀ ਗਿਣਤੀ ਵਿੱਚ ਮੌਜੂਦ ਸਨ। ਇਕੱਠ ਨੂੰ ਸੰਬੋਧਨ ਕਰਦਿਆਂ ਪੂਨੀਆ ਸਮਰਥਕ ਵਿਨੋਦ ਕੁਮਾਰ ਬੋਧੀ, ਜਿਹੜੇ ਵਿਧਾਨ ਸਭਾ ਸੰਗਰੂਰ ਦੇ ਸਹਿ ਪ੍ਰਭਾਰੀ ਨੇ ਕਿਹਾ ਕਿ ਪੂਨੀਆ ਪਰਿਵਾਰ ਨਾਲ ਭਾਜਪਾ ਵੱਲੋਂ ਬਹੁਤ ਵੱਡਾ ਧੱਕਾ ਕੀਤਾ ਗਿਆ ਹੈ।
ਦਾ ਜੋ ਇਹ ਇਕੱਠ ਸੀ, ਇਹ ਇੱਕ ਵਰਕਰ ਮੀਟਿੰਗ ਸੀ। ਉਹ ਪੁਰਾਣੇ ਟਕਸਾਲੀ ਵਰਕਰਾਂ ਦੀ ਮੀਟਿੰਗ ਸੀ, ਜਿਹੜਿਆਂ ਨੇ BJP ਲਈ ਦਰੀਆਂ ਵਿਛਾਈਆਂ ਨੇ ਜਾਂ ਸਾਈਕਲਾਂ ਤੇ ਜਾ ਕੇ ਆਪਾਂ ਕਹਿ ਸਕਦੇ ਹਾਂ ਵੀ ਪਿੰਡਾਂ ਦੇ ਵਿੱਚ ਕੰਮ ਕੀਤਾ ਹੈ। ਅੱਜ ਉਹਨਾਂ ਦੀਆਂ ਦਿਲ ਦੀਆਂ ਭਾਵਨਾ ਨੂੰ ਦੇਖਦੇ ਹੋਏ, ਕਿਉਂਕਿ ਜਦ ਦਾ ਮਤਲਬ BJP ਦੇ ਵਿੱਚ ਹੁਣ ਇੱਕ ਅਜਿਹਾ ਨਵਾਂ ਕਲਚਰ ਜਾਂ ਇੱਕ ਨਵਾਂ ਟਾਈਮ ਆ ਗਿਆ ਵਿਧਾਨ ਸਭਾ ਤੋਂ ਬਾਅਦ ਚੋਂ, ਮਤਲਬ ਕਿਸੇ ਟਾਈਮ ਜਿਹੜੇ ਵਰਕਰਾਂ ਨੇ ਕੰਮ ਕਰਿਆ ਸੀਗਾ, ਉਹ ਕਿੱਥੇ ਇਗਨੋਰ ਹੁੰਦੇ ਤੇ ਇੱਕ ਨਵੀਂ ਮਤਲਬ ਇੱਕ ਆ ਕੇ ਲੀਡਰਸ਼ਿਪ ਇੱਥੇ ਕਾਇਮ ਕਰਤੀ ਕਿ ਜਿਹੜੇ ਪੁਰਾਣੇ ਵਰਕਰਾਂ ਦਾ ਜੋ ਜਾਂ ਪੁਰਾਣੇ ਲੀਡਰਾਂ ਨੂੰ ਇਗਨੋਰ ਮਾਰਦੀ ਹੈ। ਅੱਜ ਉਹ ਸਾਰੇ ਦੁਖੀ ਹੋਏ ਲੀਡਰ ਅੱਜ ਇੱਥੇ ਆਏ ਸੀਗੇ। ਤਾਂ ਅਸੀਂ ਪਾਰਟੀ ਦੇ ਵਿਰੋਧ ਵਾਲੀ ਹਜੇ ਇਹੋ ਜਿਹੀ ਕੋਈ ਗੱਲ ਨਹੀਂ। ਅੱਜ ਉਹ ਸਾਰੇ ਵਰਕਰ ਹੈ ਜਿਸ ਤੋਂ ਬਾਅਦ ਚੋਂ, ਕਿਉਂਕਿ ਕੱਲ੍ਹ ਦੇ ਆਈ ਜਾਂਦੇ ਸੀ, ਅਸੀਂ ਨੇ ਕਿਹਾ ਵੀ ਸਾਰਿਆਂ ਨੂੰ ਅੱਡ ਆਉਣ ਦੀ ਜਗ੍ਹਾ ਤੇ ਕਿਉਂ ਨਾ ਇੱਕੋ ਟਾਈਮ ਤੇ ਰੱਖਿਆ ਜਾਵੇ। ਇਸੇ ਤਰੀਕੇ ਨਾਲ ਸੰਗਰੂਰ ਦੀ ਹੈ, ਚਾਹੇ ਬਰਨਾਲੇ ਦੀ ਹੈ, ਚਾਹੇ ਲਹਿਰੇ ਹਲਕੇ ਦੀਆਂ, ਅਜਿਹੀਆਂ ਮੀਟਿੰਗਾਂ ਸਾਰੇ ਕਰਕੇ ਅਸੀਂ ਵਰਕਰਾਂ ਨੂੰ ਪ੍ਰੇਰਿਤ ਕਰਾਂਗੇ ਤੇ BJP ਨੂੰ ਮਜ਼ਬੂਤ ਕਰਨ ਲਈ ਕੰਮ ਕਰਾਂਗੇ।
ਲੀਡਰਾਂ ਨੂੰ ਇਹ ਪਤਾ ਹੈ, ਪਰ ਜਿਸ ਤਰ੍ਹਾਂ ਦਾ ਲੋਕਾਂ ਦਾ ਪਿਆਰ, ਮੈਂ ਕਹਿੰਦਾ ਹਮੇਸ਼ਾ ਉਹੀ ਬੰਦਾ ਕਾਮਯਾਬ ਰਹਿੰਦਾ, ਉਹੀ ਪਾਰਟੀ 'ਚ ਕਾਮਯਾਬ ਹੁੰਦੇ ਨੇ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਣ, ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਨ, ਲੋਕਾਂ ਦੇ ਕੰਮਾਂ ਕਾਰਾਂ 'ਚ ਜਿਹੜੇ ਲੀਡਰ ਨਹੀਂ ਖੜਦੇ। ਅੱਜ ਜਿਹੜਾ ਆਪ ਮੁਹਾਰਾ ਇਕੱਠ ਹੋਇਆ, ਆਹ ਲੋਕਾਂ ਨੂੰ ਆਸ ਸੀ ਕਾਫੀ ਭਈ ਜਿਹੜੇ ਬੰਦੇ ਸਾਡੇ ਵਿੱਚ ਰਹਿੰਦੇ ਨੇ ਹਮੇਸ਼ਾ, ਭਈ ਉਹੀ ਪਾਰਟੀ ਦੀ ਸਹੀ ਸੇਵਾ ਕਰ ਸਕਣਗੇ। ਉਹਨਾਂ ਨੂੰ ਇਹ ਪਾਰਟੀ ਦੇ ਲੋਕ ਜਾਂ ਪਾਰਟੀ ਦਾ ਜਿਹੜਾ ਛੋਟਾ ਕੇਡਰ ਬੇਸ ਹੈ ਵੋਟਾਂ ਪਾਉਣ ਵਾਲਾ, ਉਹੀ ਜਿਤਾਉਂਦਾ, ਕਿਉਂਕਿ ਹਵਾਈ ਬੰਦਿਆਂ ਨੂੰ ਕਦੇ ਵੀ ਲੋਕ ਜਿਤਾਉਂਦੇ ਨਹੀਂ ਹੈ। ਉਹਨਾਂ ਨਾਲ ਉਹੋ ਜਿਹਾ ਹੀ ਵਰਤਾਓ ਕਰਦੇ ਨੇ ਜਿਹੋ ਜਿਹਾ ਉਹ ਲੋਕਾਂ ਨਾਲ ਕਰਦੇ ਨੇ। ਅੱਜ ਜਿਸ ਤਰ੍ਹਾਂ ਦਾ ਪਾਰਟੀ ਵਰਕਰਾਂ ਨੇ ਆ ਕੇ ਸਾਡੇ ਪਰਿਵਾਰ ਨੂੰ ਸਮਝੋ ਸਹਿਯੋਗ ਦਿੱਤਾ ਹੈ ਜਾਂ ਅਸੀਂ ਉਹਨਾਂ ਦੀ ਕਦਰ ਕਰਕੇ ਹੀ ਮੈਨੂੰ ਆਪ ਮੁਹਾਰੇ ਵੀ ਭਾਵੁਕ ਮੈਂ ਹੋਇਆ ਤੇ ਮੈਂ ਉਹਨਾਂ ਦੇ ਵਿਚਾਰਾਂ ਨੂੰ ਜਾਣ ਕੇ ਉਹਨਾਂ ਨੂੰ ਇਹ ਸਮਝਾਉਣ ਦੀ ਇਹ ਕੋਸ਼ਿਸ਼ ਕੀਤੀ ਹੈ ਵੀ ਆਪਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਹੀ ਵੀ ਪਾਰਟੀ ਦੀ ਜਿਹੜੀ ਪੁਰਾਣੀ ਸੇਵਾ ਹੈ ਵੀ ਇਹ ਉੱਪਰਲੇ ਉਸ ਤੱਕ ਠੀਕ ਹੈ, ਤੁਹਾਡੀ ਗੱਲ ਪਹੁੰਚਾਵਾਂਗੇ, ਦੇਖਾਂਗੇ ਕਿਸ ਤਰ੍ਹਾਂ। ਸਾਨੂੰ ਹੋਰ ਵੀ ਕਈ ਜਗ੍ਹਾ ਤੋਂ ਸੁਨੇਹੇ ਆਏ ਨੇ, ਸਾਨੂੰ ਲਹਿਰੇ ਗਾਗੇ ਤੋਂ, ਮੂਨਕ ਤੋਂ, ਖਨੌਰੀ ਤੋਂ, ਇੱਧਰੋਂ ਕਈ ਜਗ੍ਹਾ ਤੋਂ ਸੁਨੇਹੇ ਆਏ ਨੇ ਵੀ ਤੁਸੀਂ ਆ ਕੇ ਮੀਟਿੰਗਾਂ ਕਰੋ ਵੀ ਅਸੀਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ। ਹੁਣ ਅੱਜ ਵਰਕਰ ਭਾਵੁਕ ਹੋ ਕੇ ਵੀ ਕਹਿ ਰਹੇ ਸੀ ਵੀ ਤੁਸੀਂ ਆਜ਼ਾਦ ਚੋਣ ਲੜੋ, ਪਰ ਮੈਂ ਕਹਿੰਦਾ ਵੀ ਫੇਰ ਵੀ ਪਾਰਟੀ ਹਾਈ ਕਮਾਂਡ ਨੂੰ ਸੋਚ ਸਮਝ ਕੇ ਇਹ ਜਿਹੇ ਕਿਉਂ ਨਹੀਂ ਉਹ ਪਾਰਟੀਆਂ ਦਾ ਪਤਨ ਹੁੰਦਾ ਜਿਹੜੀਆਂ ਪਾਰਟੀਆਂ ਆਪਣੇ ਸਹੀ ਵਰਕਰਾਂ ਦਾ ਸਨਮਾਨ ਨਹੀਂ ਕਰਦੀਆਂ। ਉਹ ਅੱਜ ਕਾਂਗਰਸ ਪਾਰਟੀ ਜਿਹੜੀ ਸਾਰੇ ਦੇਸ਼ ਤੇ ਸੱਤਾ ਤੇ ਕਾਬਜ਼ ਸੀ, ਅੱਜ ਉਹਦਾ ਇਸੇ ਕਰਕੇ ਪਤਨ ਹੋਇਆ ਵੀ ਉਹਨਾਂ ਨੇ ਆਪਦੇ ਸਹੀ ਵਰਕਰਾਂ ਦਾ ਨਹੀਂ ਉਹ ਧਿਆਨ ਦਿੱਤਾ। ਉਹੇ ਜਿਹੇ ਚਾਲੂ ਵਰਕਰਾਂ ਨੂੰ ਅੱਗੇ ਲਾ ਕੇ ਉਹਨਾਂ ਨੇ ਪਾਰਟੀ ਦਾ ਕਿਹੜੇ ਪੱਧਰ ਤੇ ਅੱਜ ਉਹ ਪਹੁੰਚ ਗਈ। ਅਸੀਂ BJP ਦੇ ਲੀਡਰਸ਼ਿਪ ਨੂੰ ਵੀ ਕਹਿੰਦੇ ਹਾਂ ਵੀ ਉਹਨਾਂ ਨੂੰ ਇਹਨਾਂ ਗੱਲਾਂ ਕੰਨੀ ਧਿਆਨ ਰੱਖਣਾ ਪਊਗਾ। ਇਹ ਕਈ
ਜੋ ਕਿ ਸਰਦਾਰ ਅਮਨਦੀਪ ਸਿੰਘ ਪੂਨੀਆ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਨਿੱਜੀ ਤੌਰ ਤੇ ਜੁੜੇ ਹੋਏ ਨੇਗੇ। ਇਹ ਉਹ ਲੋਕ ਨੇਗੇ ਜਿਨ੍ਹਾਂ ਦੇ ਨਾਲ ਸਰਦਾਰ ਅਮਨਦੀਪ ਸਿੰਘ ਪੂਨੀਆ ਜੀ ਔਰ ਉਹਨਾਂ ਦਾ ਪਰਿਵਾਰ ਖੜਦਾ ਰਿਹਾ ਹੈਗਾ, ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਡਟ ਕੇ ਖੜੇ ਹੈਗਾ। ਤੇ ਉਹ ਲੋਕ ਅੱਜ ਜਦੋਂ ਅਰਵਿੰਦ ਖੰਨਾ ਜੀ ਨੂੰ BJP ਦੀ ਹਾਈ ਕਮਾਂਡ ਵੱਲੋਂ ਟਿਕਟ ਦਿੱਤੀ ਗਈ ਹੈਗੀ, ਤੇ ਉਸ ਸਮੇਂ ਉਹ ਲੋਕ ਆਪਣਾ ਜੋ ਹੈਗਾ ਗਾ ਇਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹੋਏ ਨੇਗੇ। ਤੇ ਉਹਨਾਂ ਨੇ ਬੈਠ ਕੇ ਉਹਨਾਂ ਨੂੰ ਜੋ ਹੈਗਾ ਬਾਪੂ ਜੀ ਨੇਗੇ, ਉਹਨਾਂ ਨੂੰ ਜੋ ਕਿ ਭਾਵੁਕ ਹੋ ਚੁੱਕੇ ਸੀਗੇ ਉਸ ਟਾਈਮ, ਉਹਨਾਂ ਨੂੰ ਵੀ ਸਾਰਿਆਂ ਨੇ ਹੌਸਲਾ ਦਿੱਤਾ ਹੈਗਾ ਕਿ ਕੋਈ ਗੱਲ ਨਹੀਂ ਹੈ ਕਿ ਉਹਨਾਂ ਦੇ ਜੋ ਹੈਗਾ BJP ਦੀ ਜੋ ਹਾਈ ਕਮਾਂਡ ਹੈਗੀ, ਅਸੀਂ ਉਹਨਾਂ ਨੂੰ ਇਹੀ ਕਹਾਂਗੇ ਕਿ ਉਹਨਾਂ ਨੇ ਜੋ ਇਹਨਾਂ ਦੇ ਸੇਵਾਵਾਂ ਨੇਗੀਆਂ ਜੋ 35-40 ਸਾਲ ਦੀਆਂ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਹੈ, ਜੋ ਕਿ ਨਹੀਂ ਕਰਨਾ ਚਾਹੀਦਾ ਸੀ।
ਜੇ ਮੰਨ ਲਓ ਕਿ ਪਾਰਟੀ ਤੁਹਾਡੀ ਹਾਈ ਕਮਾਂਡ ਨਹੀਂ ਸੁਣਦੀ ਤਾਂ ਤੁਸੀਂ ਫਿਰ ਅਮਨ ਸਾਹਿਬ ਨਾਲ ਪਾਰਟੀ ਚੇਂਜ ਵੀ ਕਰ ਸਕਦੇ ਹੋ?
ਦੇਖੋ ਜੀ, ਨਾ ਤਾਂ ਜੋ ਪਰਿਵਾਰ 35-40 ਸਾਲਾਂ ਤੋਂ BJP ਦੇ ਨਾਲ ਜੁੜਿਆ ਹੋਇਆ ਹੈਗਾ, ਉਹ ਇੱਕ ਜੜ ਹੈ। ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਹਵਾ ਦੇ ਵਿੱਚ ਗੱਲਾਂ ਨੇ, ਉਹ ਇੱਕ ਜੜ ਹੈ ਤੇ ਜੜ ਕਦੇ ਵੀ ਆਪਣੇ ਜੋ ਦਰਖਤ ਹੈ ਉਸ ਨੂੰ ਨਹੀਂ ਛੱਡਦੀ ਹੁੰਦੀ ਹੈਗੀ। ਤੇ ਜੋ ਅਮਨਦੀਪ ਸਿੰਘ ਪੂਨੀਆ ਜਾਂ ਉਹਨਾਂ ਦਾ ਪਰਿਵਾਰ ਹੈਗਾ ਜੋ, ਉਹ ਮੈਨੂੰ ਨਹੀਂ ਲੱਗਦਾ ਵੀ ਕਦੇ ਵੀ BJP ਨੂੰ ਛੱਡ ਕੇ ਜਾਣਗੇ। ਇਹ ਠੀਕ ਹੈ ਕਿ ਉਹਨਾਂ ਦੇ ਜੋ ਸੇਵਾਵਾਂ ਨੇ ਉਹਨਾਂ ਨੂੰ ਹਾਈ ਕਮਾਂਡ ਵੱਲੋਂ ਅੱਖੋਂ ਪਰੋਖੇ ਕੀਤਾ ਗਿਆ ਹੈਗਾ, ਪਰ ਹਾਲੇ ਵੀ ਜੋ ਅਮਨਦੀਪ ਸਿੰਘ ਪੂਨੀਆ ਜੀ ਜਾਂ ਉਹਨਾਂ ਦਾ ਪਰਿਵਾਰ ਹੈਗਾ, ਉਹ BJP ਦੇ ਨਾਲ ਜੜੋਂ ਜੁੜੇ ਹੋਏ ਨੇਗੇ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਉਹ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਵਿੱਚ ਜੁਆਇਨ ਕਰਨ।